PUNJAB LIVE 88 channel ਤੇ ਤੁਹਾਡਾ ਸਵਾਗਤ ਹੈ। ਪੰਜਾਬ ਸਰਕਾਰ ਵੱਲੋਂ ਸਰਕਾਰੀ ਸਕੂਲਾਂ 'ਚ ਸ਼ੁਰੂ ਕੀਤੀ ਦਾਖਲਾ ਮੁਹਿੰਮ ਸੈਸ਼ਨ 2025-26 ਤਹਿਤ ਅੱਜ ਵਿਧਾਨ ਸਭਾ ਹਲਕਾ ਕਾਦੀਆਂ ਦੇ ਸਰਕਾਰੀ ਪ੍ਰਾਇਮਰੀ ਸਕੂਲ ਪੁਰਾਣਾ ਧਾਰੀਵਾਲ ਵਿਖੇ ਬਲਾਕ ਸਿੱਖਿਆ ਅਫਸਰ 2 ਭਾਰਤ ਰਤਨ ਅਤੇ ਸਕੂਲ ਹੈੱਡ ਟੀਚਰ ਮੈਡਮ ਰਜਨੀ ਬਾਲਾ ਦੇ ਪ੍ਰਬੰਧਾਂ ਹੇਠ ਸਰਕਾਰੀ ਸਕੂਲ ਵਿੱਚ ਦਾਖਲਾ ਮੁਹਿੰਮ ਸੰਬੰਧੀ ਸਮਾਗਮ ਕਰਵਾਇਆ ਗਿਆ। ਸਮਾਗਮ ਦੌਰਾਨ ਮੁੱਖ ਮਹਿਮਾਨ ਵਜੋਂ ਪਹੁੰਚੇ ਜ਼ਿਲ੍ਹਾ ਯੋਜਨਾ ਬੋਰਡ ਗੁਰਦਾਸਪੁਰ ਦੇ ਚੇਅਰਮੈਨ ਐਡਵੋਕੇਟ ਜਗਰੂਪ ਸਿੰਘ ਸੇਖਵਾਂ ਨੇ ਸੰਬੋਧਨ ਕਰਦਿਆਂ ਕਿਹਾ ਕਿ ਪੰਜਾਬ ਸਰਕਾਰ ਨੇ ਸਿੱਖਿਆ ਦਾ ਮਿਆਰ ਉੱਚਾ ਚੁੱਕਣ ਲਈ ਸਿੱਖਿਆ ਪ੍ਰਣਾਲੀ ਵਿੱਚ ਕਈ ਸੁਧਾਰ ਕੀਤੇ ਹਨ, ਜਿਸ ਤਹਿਤ ਟੀਚਰਾਂ ਨੂੰ ਵਿਕਸਿਤ ਦੇਸ਼ਾਂ ਵਿੱਚ ਸਿੱਖਿਆ ਪ੍ਰਣਾਲੀ ਦੀ ਟ੍ਰੇਨਿੰਗ ਲਈ ਵਿਦੇਸ਼ ਭੇਜਿਆ ਗਿਆ ਹੈ ਅਤੇ ਸਕੂਲਾਂ ਦੀ ਕਾਇਆਕਲਪ ਲਈ ਕਰੋੜਾਂ ਰੁਪਏ ਜਾਰੀ ਕੀਤੇ ਹਨ। ਉਹਨਾਂ ਨੇ ਆਮ ਜਨਤਾ ਅਤੇ ਮੋਹਤਬਰ ਵਿਅਕਤੀਆਂ ਨੂੰ ਅਪੀਲ ਕੀਤੀ ਕਿ ਉਹ ਆਪਣੇ ਬੱਚਿਆਂ ਦੇ ਉਜਵਲ ਭਵਿੱਖ ਲਈ ਸਰਕਾਰੀ ਸਕੂਲਾਂ ਵਿੱਚ ਦਾਖਲਾ ਕਰਵਾਉਣ ਲਈ ਪ੍ਰੇਰਿਤ ਕਰਨ। ਚੇਅਰਮੈਨ ਐਡਵੋਕੇਟ ਜਗਰੂਪ ਸਿੰਘ ਸੇਖਵਾਂ ਨੇ ਪੰਜਾਬ ਸਰਕਾਰ ਦੇ 3 ਸਾਲ ਦੇ ਕਾਰਜਕਾਲ ਦੇ ਬੋਲਦਿਆਂ ਕਿਹਾ ਕਿ ਜੋ ਕੰਮ 3 ਸਾਲਾਂ ਦੌਰਾਨ ਹੋਏ ਹਨ, ਪਿਛਲੀਆਂ ਸਰਕਾਰਾਂ ਨੇ 75 ਸਾਲਾਂ ਵਿੱਚ ਨਹੀਂ ਕੀਤੇ। ਸਰਦਾਰ ਸੇਖਵਾਂ ਨੇ ਦੱਸਿਆ ਕਿ ਬਿਹਤਰ ਸਿਹਤ, ਬਿਹਤਰ ਸਿੱਖਿਆ, 55,000 ਤੋਂ ਵੱਧ ਸਰਕਾਰੀ ਨੌਕਰੀਆਂ ਦੇਣ, ਹਰ ਘਰ ਦੇ ਬਿਜਲੀ ਦੇ 300 ਯੂਨਿਟ ਪ੍ਰਤੀ ਮਹੀਨਾ ਮਾਫ ਕਰਨ ਦੀਆਂ ਗਰੰਟੀਆਂ ਪੂਰੀਆਂ ਕੀਤੀਆਂ ਹਨ ਅਤੇ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਵਿੱਚ ਵੀ ਸਫਲਤਾ ਹਾਸਲ ਕਰਕੇ ਪੰਜਾਬ ਨੂੰ ਨਸ਼ਾ ਮੁਕਤ ਬਣਾਇਆ ਜਾਵੇਗਾ। ਇਸ ਮੌਕੇ ਤੇ ਨਗਰ ਕੌਂਸਲ ਪ੍ਰਧਾਨ ਅਸ਼ਵਨੀ ਦੁੱਗਲ, ਵਾਈਸ ਪ੍ਰਧਾਨ ਦੀਪਕ ਕੁਮਾਰ ਰਿੰਟੂ, ਬਲਦੇਵ ਸਿੰਘ ਨਿਮਾਣਾ, ਮਾਰਕੀਟ ਕਮੇਟੀ ਧਾਰੀਵਾਲ ਦੇ ਸਕੱਤਰ ਜਗਰੂਪ ਸਿੰਘ, SHO Dhariwal Surinderpal Singh, sarpanch Ladi ਕੋਟ ਸੰਤੋਖ ਰਾਏ, ਸਰਪੰਚ ਸਿਮਰਦੀਪ ਸਿੰਘ ਪੀਰ ਦੀ ਸੈਨ, ਬੀਬੀ ਸੁਖਵਿੰਦਰ ਕੌਰ ਬਾਜਵਾ, ਰਮੇਸ਼ ਹਮੇਸ਼ਾ, ਅਭਿਜੀਤ ਸਿੰਘ ਪੁਰਾਣਾ ਧਾਰੀਵਾਲ, ਨੋਨੀ ਖੋਸਲਾ, ਨਰੈਣ ਮਲਹੋਤਰਾ, ਜ਼ਿਲ੍ਹੇਦਾਰ Gurbachan Singh, centre head teacher Balwinder Kumar, Rakesh William, ਸਾਬਕਾ ਕੌਂਸਲਰ ਅਮਿਤ ਸਹੋਤਾ, ਡਾਕਟਰ ਇਮੈਨੂਅਲ ਕੰਗ, ਸਤਿੰਦਰ ਤੇਜਾ, ਰਾਮਪਾਲ, ਰੇਨੂ ਬਾਲਾ, ਗੁਰਪਿੰਦਰ ਸਿੰਘ, ਪ੍ਰਭਜੋਤ ਕੌਰ, ਨਾਤਿਸ, ਵਿਨੋਦ ਸ਼ਰਮਾ, ਮੋਨੂ ਦੀਨਪੁਰ, ਵਿਜੇ ਸ਼ਰਮਾ, ਕੁਲਵੰਤ ਸਿੰਘ, ਸਿਕਿਉਰਿਟੀ ਇੰਚਾਰਜ ASI Surjit Singh ਤੋਂ ਇਲਾਵਾ ਵੱਖ-ਵੱਖ ਸਕੂਲਾਂ ਦੇ ਅਧਿਆਪਕ ਅਤੇ ਮੁੱਖ ਅਧਿਆਪਕ ਹਾਜ਼ਰ ਸਨ। ਦੇਖੋ ਧਾਰੀਵਾਲ ਤੋਂ ਪੱਤਰਕਾਰ ਇੰਦਰਜੀਤ ਦੀ ਖਾਸ ਰਿਪੋਰਟ।
ਸਾਹਿਬ ਤੇ ਇਲਾਕੇ ਦੇ ਸਾਰਿਆਂ ਨੂੰ ਮੈਂ ਸਤਿ ਸ਼੍ਰੀ ਅਕਾਲ ਆਖਦਾ। ਸਾਡੇ ਸੁਖਿੰਦਰ ਕੌਰ ਬਾਜਵਾ ਭੈਣ ਜੀ ਵੀ ਬੈਠੇ ਆ ਪਿੱਛੇ, ਉਹਨਾਂ ਨੂੰ ਵੀ ਸਤਿ ਸ਼੍ਰੀ ਅਕਾਲ ਆਖਦਾ। ਬੜੀ ਖੁਸ਼ੀ ਦੀ ਗੱਲ ਆ ਵੀ ਜਿਹੜੇ ਸਾਡਾ ਪੰਜਾਬ ਸਰਕਾਰ ਨੇ ਬਹੁਤ ਅੱਛੀ ਮੁਹਿੰਮ ਚਲਾਈ ਆ। ਸਾਡੇ CM ਸਾਹਿਬ ਭਗਵੰਤ ਮਾਨ ਜੀ ਬਹੁਤ ਹੀ ਅੱਛੀ ਸੋਚ ਦੇ ਨੇ, ਬਹੁਤ ਅੱਛਾ ਸੋਚਦੇ ਨੇ ਸਾਡੇ ਪੰਜਾਬ ਵਾਸਤੇ। ਸਾਡੇ ਦੇਖੋ ਹੈਲਥ ਡਿਪਾਰਟਮੈਂਟ, ਐਜੂਕੇਸ਼ਨ ਡਿਪਾਰਟਮੈਂਟ ਨੂੰ ਬੜਾ ਉੱਚਾ ਲੈ ਕੇ ਜਾ ਰਹੇ ਨੇ।
ਤੁਸੀਂ ਸਾਡੇ ਪ੍ਰਿੰਸੀਪਲ ਸਾਹਿਬ ਨੇ ਦੱਸਿਆ, ਤੇਜਾ ਜੀ ਨੇ ਦੱਸਿਆ, ਨਵਾਨੇ ਨੇ ਦੱਸਿਆ ਵੀ ਬਹੁਤ ਸਰਕਾਰ ਨੇ ਸਹੂਲਤਾਂ ਦਿੱਤੀਆਂ ਸਾਡੇ ਬੱਚਿਆਂ ਵਾਸਤੇ। ਫ੍ਰੀ ਪੜ੍ਹਾਈ ਆ, ਅੱਛੇ ਸਕੂਲ ਨੇ, ਸਕੂਲ ਤੁਸੀਂ ਪ੍ਰਾਈਵੇਟ ਵੀ ਵੇਖ ਸਕਦੇ, ਸਰਕਾਰੀ ਸਕੂਲਾਂ
ਅੱਜ ਅਸੀਂ ਧਾਰੀਵਾਲ ਵਿਖੇ ਪੰਜਾਬ ਸਰਕਾਰ ਵੱਲੋਂ ਜੋ ਦਾਖਲਾ ਮੁਹਿੰਮ ਆ, ਉਹਦੀ ਅੱਜ ਸ਼ੁਰੂਆਤ ਕੀਤੀ ਗਈ ਆ। ਬੀਪੀਓ ਸਾਹਿਬ ਸਾਡੇ ਨਾਲ ਨੇ, ਸਾਰੇ ਅਧਿਆਪਕ ਨਾਲ ਨੇ ਔਰ ਬੜੇ ਵਧੀਆ ਢੰਗ ਦੇ ਨਾਲ ਸ਼ੁਰੂਆਤ ਹੋਈ ਆ ਔਰ ਸਕੂਲਾਂ ਦੇ ਵਿੱਚ ਗਿਣਤੀ ਜਿਹੜੀ ਆ ਬੱਚਿਆਂ ਦੀ, ਉਹ ਹਰ ਸਾਲ ਜਿਹੜੀ ਆ ਵੱਧਦੀ ਜਾ ਰਹੀ ਆ ਔਰ ਅੱਜ ਵੀ ਸਾਰੇ ਪੰਜਾਬ ਦੇ ਵਿੱਚ ਲੱਖਾਂ ਬੱਚੇ ਜਿਹੜੇ ਆ ਨਵੇਂ ਜਿਹੜੇ ਉਹਨਾਂ ਦੀ ਅੱਜ ਐਡਮਿਸ਼ਨ ਹੋਣੀ ਆ। ਔਰ ਸਾਡੇ ਵੀ ਜਿਹੜੇ ਕਾਦੀਆਂ ਵਿਧਾਨ ਸਭਾ ਹਲਕੇ ਦੇ ਸਕੂਲ ਨੇ, ਚਾਹੇ ਉਹ ਧਾਰੀਵਾਲ ਆ, ਚਾਹੇ ਕਾਹਨੂੰਵਾਨ ਆ, ਚਾਹੇ ਕਾਦੀਆਂ ਨੇ, ਉੱਥੇ ਵੀ ਬੜੀ ਵੱਡੀ ਗਿਣਤੀ ਦੇ ਵਿੱਚ ਜਿਹੜੀ ਆ ਅੱਜ ਬੱਚਿਆਂ ਦੀ ਐਡਮਿਸ਼ਨ ਹੋਈ ਆ। ਉਹਦੇ ਲਈ ਮੈਂ ਸਭ ਤੋਂ ਪਹਿਲਾਂ ਸਾਡੇ ਮਾਣਯੋਗ ਮੁੱਖ ਮੰਤਰੀ ਭਗਵੰਤ ਸਿੰਘ ਜੀ ਮਾਨ ਔਰ ਸਾਡੇ ਐਜੂਕੇਸ਼ਨ ਮਿਨਿਸਟਰ ਹਰਜੋਤ ਸਿੰਘ ਜੀ ਬੈਂਸ ਜੀ ਦਾ ਉਚੇਚੇ ਤੌਰ ਤੇ ਧੰਨਵਾਦ ਕਰਦਾ, ਜਿਨ੍ਹਾਂ ਨੇ ਬਹੁਤ ਯਤਨ ਕੀਤੇ ਆ, ਬਹੁਤ ਉੱਦਮ ਕੀਤੇ ਆ ਔਰ ਐਜੂਕੇਸ਼ਨ ਦੇ ਖੇਤਰ ਦੇ ਵਿੱਚ ਬਹੁਤ ਨਿਖਾਰ ਲਿਆਂਦਾ ਇਹਨਾਂ 3 ਸਾਲਾਂ ਦੇ ਵਿੱਚ। ਔਰ ਜੇ ਮੈਂ ਇਕੱਲੇ ਆਪਣੇ ਵਿਧਾਨ ਸਭਾ ਹਲਕੇ ਕਾਦੀਆਂ ਦੀ ਗੱਲ ਕਰਾਂ ਤੇ 25-30 ਕਰੋੜ ਰੁਪਇਆ ਜਿਹੜਾ ਵਾ ਸਿਰਫ ਸਾਡੇ ਸਕੂਲਾਂ ਦੇ ਜੇ ਇਨਫਰਾਸਟ੍ਰਕਚਰ ਦੇ ਲਈ ਜਿਹੜਾ ਵਾ ਉਹ ਦਿੱਤਾ ਗਿਆ। ਉਹਨਾਂ ਵਿੱਚ ਕਲਾਸਰੂਮ ਬਣਾਏ ਗਏ ਆ, ਬਾਉਂਡਰੀ ਵਾਲ ਬਣਾਈਆਂ ਗਈਆਂ, ਵੱਖੋ ਵੱਖਰੀਆਂ ਲੈਬਸ ਬਣਾਈਆਂ ਗਈਆਂ ਨੇ, ਜਿਹਦੇ ਨਾਲ ਸਾਡੇ ਸਕੂਲਾਂ ਦੀ ਜਿਹੜੀ ਉਹ ਕਾਇਆ ਕਲਪ ਹੋ ਗਈ ਆ ਔਰ ਇਨਫਰਾਸਟ੍ਰਕਚਰ ਵਾਈਜ਼ ਜਿਹੜੇ ਸਾਡੇ ਸਕੂਲ ਨੇ ਉਹ ਪ੍ਰਾਈਵੇਟ ਸਕੂਲਾਂ ਨਾਲੋਂ ਵੀ ਜਿਹੜੇ ਵਾ ਉਹ ਮਾਤ ਪਾ ਰਹੇ ਆ। ਇਹਦੇ ਨਾਲ ਨਾਲ ਜਿਹੜੇ ਟੀਚਰ ਨੇ, ਪ੍ਰਿੰਸੀਪਲ ਸਾਹਿਬਾਨ ਨੇ, ਉਹਨਾਂ ਨੂੰ ਟ੍ਰੇਨਿੰਗ ਸੈਸ਼ਨਸ ਦੇ ਲਈ ਫਿਨਲੈਂਡ ਭੇਜਿਆ ਗਿਆ, ਉਸ ਤੋਂ ਪਹਿਲਾਂ ਆਇਰਲੈਂਡ ਭੇਜਿਆ ਗਿਆ ਸੀਗਾ, ਸਿੰਗਾਪੁਰ ਭੇਜਿਆ ਗਿਆ ਸੀ, ਆਈਆਈਟੀ 'ਚ ਜਾ ਕੇ ਆਏ ਸੀਗੇ, ਤਾਂ ਕਿ ਸਾਡੇ ਟੀਚਰ ਜਿਹੜੇ ਆ ਉੱਥੋਂ ਵਰਲਡ ਲੈਵਲ ਦੀ ਟ੍ਰੇਨਿੰਗ ਲੈ ਕੇ ਤੇ ਸਾਡੇ ਬੱਚਿਆਂ ਨੂੰ ਜਿਹੜਾ ਵਾ ਉਹ ਦੁਨੀਆ ਦੇ ਲੈਵਲ ਦੀ ਜਿਹੜੀ ਬੈਸਟ ਪੜ੍ਹਾਈ ਆ, ਆਪਾਂ ਸਰਕਾਰੀ ਸਕੂਲਾਂ ਦੇ ਵਿੱਚ ਜਿਹੜਾ ਵਾ ਉਹ ਦੇ ਸਕੀਏ। ਸੋ ਅੱਜ ਬਹੁਤ ਵੱਡਾ ਜਿਹੜਾ ਆਗਾਜ਼ ਆ ਉਹ ਹੋਇਆ ਵਾ ਔਰ ਮੈਨੂੰ ਖੁਸ਼ੀ ਵੀ ਆ ਕਿ ਜਿਹੜੀਆਂ ਜਿਹੜੀਆਂ ਗਰੰਟੀਆਂ ਅਸੀਂ ਦਿੱਤੀਆਂ ਸੀ, ਚਾਹੇ ਉਹ ਐਜੂਕੇਸ਼ਨ ਦੇ ਖੇਤਰ ਦੇ ਵਿੱਚ ਹੋਵੇ, ਚਾਹੇ ਸਿਹਤ ਦੇ ਖੇਤਰ ਦੇ ਵਿੱਚ ਹੋਵੇ। ਸਿਹਤ ਦੇ ਖੇਤਰ ਦੇ ਵਿੱਚ ਵੀ ਮੈਂ ਦੱਸਣਾ ਚਾਹਾਂਗਾ ਕਿ ਅਸੀਂ ਵਿਧਾਨ ਸਭਾ ਹਲਕਾ ਕਾਦੀਆਂ ਦੇ ਵਿੱਚ ਨੌ ਮੁਹੱਲਾ ਕਲੀਨਿਕ ਖੋਲ੍ਹੇ ਨੇ। ਆਹ ਲਾਗੇ ਬਿਲਕੁਲ ਕੰਧ ਨਾਲ ਕੰਧ ਲੱਗਦੀ ਆ, ਪੁਰਾਣੇ ਧਾਰੀਵਾਲ ਵਿਖੇ ਅਸੀਂ ਬੈਠੇ ਆ, ਇੱਥੇ ਵੀ ਮੁਹੱਲਾ ਕਲੀਨਿਕ ਖੋਲ੍ਹਿਆ ਗਿਆ ਔਰ ਰੋਜ਼ ਸੈਂਕੜੇ ਲੋਕਾਂ ਨੂੰ ਜਿਹੜਾ ਇੱਥੇ ਫ੍ਰੀ ਦਵਾਈਆਂ, ਫ੍ਰੀ ਮੈਡੀਕਲ ਟੈਸਟ ਹਜ਼ਾਰਾਂ ਰੁਪਈਆਂ ਦੇ ਜਿਹੜੇ ਹੁੰਦੇ ਆ, ਲੋਕਾਂ ਨੂੰ ਜਿਹੜਾ ਵਾ ਹਰ ਹਲਕੇ ਦੇ ਵਿੱਚ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਜਿਹੜੇ ਲੋਕ ਨੇ ਉਹ ਇਹਨਾਂ ਸੇਵਾਵਾਂ ਦਾ, ਸਿਹਤ ਸੇਵਾਵਾਂ ਦਾ ਜਿਹੜਾ ਬੈਨੀਫਿਟ ਲੈਂਦੇ ਆ। ਔਰ ਇਹਦੇ ਨਾਲ ਨਾਲ ਜਿਹੜੇ ਡਿਸਟ੍ਰਿਕਟ ਹਸਪੀਟਲ ਨੇ ਜਾਂ ਸਾਡੇ ਪੀਐਚਸੀ ਆ, ਉਹਨਾਂ ਨੂੰ ਜਿਹੜਾ ਵਾ ਪ੍ਰਾਇਮਰੀ ਹੈਲਥ ਸੈਂਟਰ ਜਿਹੜੇ ਆ, CHC ਨੇ, ਉਹਨਾਂ ਨੂੰ ਜਿਹੜਾ ਵਾ ਵਧੀਆ ਇਨਫਰਾਸਟ੍ਰਕਚਰ ਜਿਹੜਾ ਵਾ ਦਿੱਤਾ ਜਾ ਰਿਹਾ, ਵਧੀਆ ਡਿਵੈਲਪਮੈਂਟ ਕੀਤੀ ਜਾ ਰਹੀ ਆ, ਤਾਂ ਕਿ ਜਿਹੜਾ ਸਾਡਾ ਹੈਲਥ ਸੈਟਅਪ ਆ ਉਹ ਪ੍ਰਾਈਵੇਟ ਨਾਲੋਂ ਵੀ ਜਿਹੜਾ ਅੱਛਾ ਇਲਾਜ ਜਿਹੜਾ ਸਰਕਾਰੀ ਹਸਪਤਾਲਾਂ ਦੇ ਵਿੱਚ ਹੋਵੇ, ਫ੍ਰੀ ਇਲਾਜ ਹੋਵੇ ਔਰ ਵੱਧ ਤੋਂ ਵੱਧ ਸਹੂਲਤਾਂ ਜਿਹੜੀਆਂ ਨੇ ਉਹ ਦਿੱਤੀਆਂ ਜਾਣ। ਔਰ ਬੜੇ ਵਧੀਆ ਢੰਗ ਨਾਲ ਜਿਹੜਾ ਸਾਡਾ ਡਿਸਟ੍ਰਿਕਟ ਹਸਪੀਟਲ ਵੀ ਆ ਗੁਰਦਾਸਪੁਰ, ਉਹਦੇ ਵਿੱਚ ਵੀ ਜਿਹੜਾ ਵਾ ਪਹਿਲੋਂ ਨਾਲੋਂ ਬਹੁਤ ਵੱਡੇ ਵੱਡੇ ਚੇਂਜਸ ਜਿਹੜੇ ਆ ਉਹ ਲਿਆਂਦੇ ਗਏ ਆ, ਹਰ ਫੈਸਿਲਿਟੀ ਜਿਹੜੀ ਵਧਾਈ ਗਈ ਆ। ਇਸੇ ਤਰ੍ਹਾਂ ਜਿਹੜਾ ਸਾਡਾ ਧਾਰੀਵਾਲ ਦਾ ਸਰਕਾਰੀ ਹਸਪਤਾਲ ਆ, ਉਹਦੇ ਵਿੱਚ ਵੀ ਇਨਫਰਾਸਟ੍ਰਕਚਰ ਜਿਹੜਾ ਪਹਿਲੋਂ ਨਾਲੋਂ ਬਹੁਤ ਜ਼ਿਆਦਾ ਜਿਹੜਾ ਵਾ ਇੰਪਰੂਵ ਹੋਇਆ। ਇਸੇ ਤਰ੍ਹਾਂ ਕਾਹਨੂੰਵਾਨ ਵਾਲੇ 'ਚ, ਇਸੇ ਤਰ੍ਹਾਂ ਕਾਦੀਆਂ 'ਚ, ਹਰ ਹਸਪਤਾਲ 'ਚ ਜਿਹੜਾ ਵਾ ਪਹਿਲੋਂ ਨਾਲੋਂ ਜਿਹੜਾ ਵਾ ਬਹੁਤ ਜ਼ਿਆਦਾ ਇੰਪਰੂਵਮੈਂਟ ਜਿਹੜੀ ਆ ਉਹ ਦੇਖਣ ਨੂੰ ਮਿਲ ਰਹੀ ਆ। ਸੋ ਚਾਹੇ ਸਿਹਤ ਦੀ ਗਰੰਟੀ ਹੋਵੇ, ਚਾਹੇ ਐਜੂਕੇਸ਼ਨ ਦੀ ਹੋਵੇ, ਚਾਹੇ ਬਿਜਲੀ ਦੀ ਗਰੰਟੀ ਹੋਵੇ, 3 ਸਾਲ ਤੋਂ ਜਿਹੜਾ ਵਾ ਲੋਕਾਂ ਦੇ ਬਿੱਲ ਜਿਹੜੇ ਆ 300 ਯੂਨਿਟ ਪ੍ਰਤੀ ਮਹੀਨਾ ਜਿਹੜੇ ਆ ਉਹ ਮਾਫ ਨੇ। ਸੋ ਲਗਭਗ ਹਰ ਗਰੰਟੀ ਜਿਹੜੀ ਆ ਉਹ ਪੰਜਾਬ ਸਰਕਾਰ ਨੇ ਪੂਰੀ ਕੀਤੀ ਆ। ਇਹਦੇ ਨਾਲ ਨਾਲ ਹੁਣ ਨਸ਼ਿਆਂ ਦੇ ਖਿਲਾਫ ਜਿਹੜੀ ਆ ਉਹ ਜੰਗ ਵਿੱਢੀ ਗਈ ਆ, ਕਰਪਸ਼ਨ ਦੇ ਖਿਲਾਫ ਜਿਹੜੀ ਆ ਜੰਗ ਵਿੱਢੀ ਗਈ ਆ ਔਰ ਹਰ ਖੇਤਰ ਦੇ ਵਿੱਚ ਪੰਜਾਬ ਸਰਕਾਰ ਜਿਹੜੀ ਆ ਬੜੀ ਦਲੇਰਾਨਾ ਜਿਹੜੇ ਫੈਸਲੇ ਆ ਉਹ ਲਏ ਜਾ ਰਹੇ ਆ ਔਰ ਵਧੀਆ ਢੰਗ ਨਾਲ ਸਰਕਾਰ ਜਿਹੜੀ ਆ ਉਹ ਕਾਰਜਸ਼ੀਲ ਆ। ਔਰ ਮੈਂ ਅਪੀਲ ਵੀ ਕਰਦਾ ਸਾਰੇ ਪੰਜਾਬੀਆਂ ਨੂੰ ਕਿ ਆਓ ਅਸੀਂ ਸਰਕਾਰ ਦਾ ਸਾਥ ਦਈਏ, ਨਸ਼ਿਆਂ ਦੇ ਖਿਲਾਫ ਜਿਹੜੀ ਮੁਹਿੰਮ ਵਿੱਢੀ ਆ ਉਹਦੇ 'ਚ ਵੀ ਸਾਥ ਦਿਓ, ਜਿਹੜੀ ਕਰਪਸ਼ਨ ਦੇ ਖਿਲਾਫ ਮੁਹਿੰਮ ਵਿੱਢੀ ਉਹਦੇ 'ਚ ਵੀ ਸਾਥ ਦਿਓ ਔਰ ਉਚੇਚੇ ਤੌਰ ਤੇ ਜਿੱਥੇ ਅੱਜ ਅਸੀਂ ਬੈਠੇ ਹਾਂ ਸਰਕਾਰੀ ਸਕੂਲ ਦੇ ਵਿੱਚ, ਐਡਮਿਸ਼ਨ ਮੁਹਿੰਮ ਦੇ ਵਿੱਚ ਵੀ ਸਾਥ ਦਿਓ। ਵੱਧ ਤੋਂ ਵੱਧ ਜਿਹੜੇ ਆ ਬੱਚਿਆਂ ਦੀ ਐਨਰੋਲਮੈਂਟ ਜਿਹੜੀ ਆ ਉਹ ਅਸੀਂ ਸਰਕਾਰੀ ਸਕੂਲਾਂ ਦੇ ਵਿੱਚ ਕਰਵਾਈਏ, ਕਿਉਂਕਿ ਇਹ ਸਾਰੇ ਸਕੂਲ ਜਿਹੜੇ ਆ ਇਨਫਰਾਸਟ੍ਰਕਚਰ ਵਾਈਜ਼ ਤੇ ਸਟਾਫ ਵਾਈਜ਼ ਹਰ ਚੀਜ਼ 'ਚ ਜਿਹੜੇ ਆ ਪ੍ਰਾਈਵੇਟ ਸਕੂਲਾਂ ਨਾਲੋਂ ਹੁਣ ਇਹ ਪਰਪੱਕ ਨੇ ਔਰ ਵਧੀਆ ਕੁਆਲਿਟੀ ਐਜੂਕੇਸ਼ਨ ਜਿਹੜੀ ਉਹ ਇੱਥੇ ਮੁਹੱਈਆ ਕਰਾਈ ਜਾਂਦੀ ਆ। ਸੋ ਹਰ ਮੁਹਿੰਮ ਦੇ ਵਿੱਚ ਸਾਨੂੰ ਡਟ ਕੇ ਸਾਥ ਦੇਣਾ ਚਾਹੀਦਾ, ਕਿਉਂਕਿ ਇਹ ਪੰਜਾਬ ਦੇ ਲਈ, ਪੰਜਾਬੀਆਂ ਦੇ ਲਈ, ਸਾਡੇ ਸਾਰੇ ਜਿਹੜੇ ਪੰਜਾਬ ਦੇ ਸ਼ਹਿਰੀ ਨੇ ਉਹਨਾਂ ਦੇ ਬਿਹਤਰੀ ਦੇ ਲਈ ਇਹ ਸਾਰੇ ਕੰਮ ਜਿਹੜੇ ਆ ਸਾਡੇ ਓਵਰਆਲ ਸਿਸਟਮ ਨੂੰ ਜਿਹੜਾ ਵਾ ਉਹ ਰਿਫਾਰਮਸ ਵੱਲ ਲਿਆਉਣ ਲਈ ਇਹ ਸਾਰੇ ਯਤਨ ਕੀਤੇ ਜਾ ਰਹੇ ਆ। ਸੋ ਮੈਂ ਸਾਰੇ ਪੰਜਾਬੀਆਂ ਨੂੰ ਵੀ ਅਪੀਲ ਕਰਦਾ ਕਿ ਆਓ ਪੰਜਾਬ ਸਰਕਾਰ ਦਾ ਸਾਥ ਦਿਓ ਔਰ ਉਹ ਪੰਜਾਬ ਜਿਹੜਾ ਸਾਡੇ ਮਾਨ ਸਾਹਿਬ ਦਾ, ਸਾਡੇ ਮੁੱਖ ਮੰਤਰੀ ਸਾਹਿਬ ਦਾ ਸੁਪਨਾ ਕਿ ਉਹ ਰੰਗਲਾ ਪੰਜਾਬ ਬਣਾਉਣਾ, ਉਹਦੇ ਵਿੱਚ ਆਪਾਂ ਆਪਣਾ ਯੋਗਦਾਨ ਪਾਈਏ। ਸੋ ਸਾਰਿਆਂ ਦਾ, BPO ਸਾਹਿਬ ਦਾ, ਪ੍ਰਿੰਸੀਪਲ ਮੈਡਮ ਦਾ, ਸਟਾਫ ਮੈਂਬਰਸ ਦਾ ਔਰ ਸਾਡੇ ਜਿੰਨੇ ਪੋਲੀਟੀਕਲ ਲੀਡਰਸ਼ਿਪ ਆਈ ਆ, ਪ੍ਰਧਾਨ ਸਾਹਿਬ ਦਾ, ਚੇਅਰਮੈਨ ਸਾਹਿਬਾਨ, ਸਾਰੇ ਪੰਚ ਸਰਪੰਚ, ਸਾਰਿਆਂ ਦਾ ਮੈਂ ਧੰਨਵਾਦ ਕਰਦਾ ਜਿਨ੍ਹਾਂ ਨੇ ਅੱਜ ਸ਼ਮੂਲੀਅਤ ਕਰਕੇ ਇਸ ਪ੍ਰੋਗਰਾਮ ਨੂੰ ਜਿਹੜਾ ਉਹ ਕਾਮਯਾਬ ਕੀਤਾ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਸਰ, ਬੋਰਡ ਦੀਆਂ ਪ੍ਰੀਖਿਆ ਚੱਲ ਰਹੀਆਂ ਵਾ, ਮਾਨਯੋਗ ਸਿੱਖਿਆ ਮੰਤਰੀ ਨੇ ਨਕਲ ਮਾਰਦੇ ਦੋ ਅਧਿਆਪਕਾਂ ਨੂੰ ਸਸਪੈਂਡ ਕੀਤਾ ਗੁਰਦਾਸਪੁਰ ਦੇ ਤੇ ਉਹ ਕਿਸ ਤਰ੍ਹਾਂ ਵੇਖਦੇ ਕਿ ਇਹਨਾਂ ਤੇ ਹੋਰ ਵੀ ਕਾਰਵਾਈ ਹੋਣੀ ਚਾਹੀਦੀ ਜਿਹੜੇ ਇਦਾਂ ਦੇ?
ਵੇਖੋ, ਨਕਲ ਦੇ ਖਿਲਾਫ ਬਹੁਤ ਸਟ੍ਰਿਕਟ ਆ ਸਰਕਾਰ ਔਰ ਜਿਹੜਾ ਵੀ ਕੋਈ ਇਹਦੇ 'ਚ ਦੋਸ਼ੀ ਪਾਇਆ ਜਾਊਗਾ ਉਹਨੂੰ ਕੋਈ ਵੀ ਸਪੇਅਰ ਨਹੀਂ ਕੀਤਾ ਜਾਊਗਾ, ਕਿਉਂਕਿ ਜੇ ਹੁਣ ਪੜ੍ਹਾਈ ਅਸੀਂ ਬੱਚਿਆਂ ਨੂੰ ਚੰਗੀ ਕਰਵਾ ਰਹੇ ਹਾਂ ਤਾਂ ਨਕਲ ਦਾ ਕੋਈ ਮਾਇਨਾ ਨਹੀਂ ਰਹਿ ਜਾਂਦਾ।
ਔਨ ਮੈਰਿਟ ਜਿਹੜਾ ਵਾ ਕੰਮ ਜਿਹੜਾ ਵਾ ਵਧੀਆ ਢੰਗ ਨਾਲ ਹੋਊਗਾ ਔਰ ਜੇ ਕੋਈ ਇਸ ਕੰਮ 'ਚ ਇਨਵੋਲਵ ਪਾਇਆ ਗਿਆ ਤਾਂ ਉਹਦੇ ਤੇ ਪੂਰੀ ਬਣਦੀ ਕਾਰਵਾਈ ਸਰਕਾਰ ਵੱਲੋਂ ਕੀਤੀ ਜਾਵੇ। ਧੰਨਵਾਦ।
ਹਾਂਜੀ ਜੀ, ਮੇਰਾ ਨਾਮ ਰਜਨੀ ਬਾਲਾ ਹੈ। ਮੈਂ ਐਜ ਹੈਲਥ ਟੀਚਰ ਹਾਂ ਸਕੂਲ ਵਿੱਚ ਤੇ ਬਾਕੀ ਇਹ ਮੇਰੇ ਸਾਰੇ ਸਮੂਹ ਮੈਂਬਰ ਹੈ, ਸਟਾਫ ਮੈਂਬਰ, ਸਾਡੇ ਸੀਐਚਟੀ ਸਾਹਿਬ। ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ, ਜਿੱਦਾਂ ਕਿ ਸਰਦਾਰ ਜਗਰੂਪ ਸਿੰਘ ਸੇਖਵਾਂ ਜੀ ਆਏ ਸੀ ਸਾਡੇ, ਸਰਦਾਰ ਸ਼੍ਰੀ ਭਾਰਤ ਰਤਨ ਜੀ ਬੀਪੀਓ ਸਰ, ਤੇ ਮੈਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਬਾਕੀ ਸਭ ਜਿੰਨੇ ਵੀ ਅਧਿਆਪਕ ਆਏ ਸੀ, ਬਾਕੀ ਜੋ ਵੀ ਸਾਰੇ ਸਟਾਫ ਮੈਂਬਰ ਸੀਗੇ, ਕਿ ਦਾਖਲਾ ਮੁਹਿੰਮ ਜਿਹੜੀ ਹੈ 25-26 ਜਿਹੜੀ ਹੈ ਉਹ ਬਹੁਤ ਹੀ ਮਤਲਬ ਸਫਲਤਾਪੂਰਵਕ ਰਹੇ ਸਾਡੇ ਵਾਸਤੇ, ਕਿ ਸਾਰੇ ਜਿਹੜੇ ਹੈ ਬੱਚਿਆਂ ਦੀ ਜਿਹੜੀ ਹੈ ਵੱਧ ਤੋਂ ਵੱਧ ਜਿਹੜੀ ਹੈ ਮਤਲਬ 25-26 ਦੇ ਮਤਲਬ ਦਾਖਲਾ ਮੁਹਿੰਮ ਜਿਹੜੀ ਚੱਲ ਰਹੀ ਆ, ਉਹਦੇ ਵਿੱਚ ਸਾਰਿਆਂ ਦਾ ਸਹਿਯੋਗ ਬਹੁਤ ਜ਼ਰੂਰੀ ਹੈ ਕਿ ਬੱਚਿਆਂ ਦੀ ਗਿਣਤੀ ਜਿਹੜੀ ਵੱਧ ਤੋਂ ਵੱਧ ਸਕੂਲਾਂ ਵਿੱਚ ਕੀਤੀ ਜਾਵੇ। ਤੇ ਇਹ ਹੈ ਕਿ ਮਤਲਬ ਜੋ ਸਹੂਲਤਾਂ ਮਿਲ ਰਹੀਆਂ ਆ, ਉਹਨਾਂ ਨੂੰ ਜਾਗਰੂਕ ਕੀਤਾ ਜਾਵੇ ਬੱਚਿਆਂ ਦੇ ਪੇਰੈਂਟਸ ਨੂੰ, ਲਾਗੇ ਜੋ ਵੀ ਸਾਡੇ ਪਤਵੰਤੇ ਸੱਜਣ, ਜਿਸ ਤਰ੍ਹਾਂ ਕਮੇਟੀ ਮੈਂਬਰ ਆ, ਮਤਲਬ ਐਸਐਮਸੀ ਮੈਂਬਰ ਆ, ਉਹਨਾਂ ਥਰੂ ਜਾ ਕੇ ਤੇ ਸਰ ਮਤਲਬ ਬੱਚਿਆਂ ਦੀ ਗਿਣਤੀ ਨੂੰ ਵਾਧਾ ਕਰਨ ਵਿੱਚ ਥੋੜ੍ਹੀ ਸਹਾਇਤਾ ਕਰਨ, ਸਾਡਾ ਸਹਿਯੋਗ ਦੇਣ। ਧੰਨਵਾਦ ਜੀ।